ਧੰਨ ਧੰਨ ਬਾਬਾ ਸ੍ਰੀ ਚੰਦਰ ਭਗਵਾਨ ਜੀ, ਨਿਰੰਕਾਰ ਦੀ ਜੋਤ ਸਰੂਪ ਜੀ। ਧੰਨ ਧੰਨ ਉਹ ਅਵਤਾਰ ਜਿਸ ਨੇ ਜਗਤ ਨੂੰ ਵਿਰਾਗ ਦੇ ਰਸ ਦਿਖਾਇਆ। ਧੰਨ ਧੰਨ ਉਹ ਸਤਿਪੁਰਖ ਜਿਸ ਦਾ ਨਾਮ ਸਿਮਰਨ ਨਾਲ ਮਨ ਪਵਿੱਤਰ ਹੋ ਜਾਵੇ। ਬਾਬਾ ਸ੍ਰੀ ਚੰਦਰ ਜੀ ਗੁਰੂ ਨਾਨਕ ਸਾਹਿਬ ਦੇ ਸੁਪੁੱਤਰ, ਪਰ ਆਪਾ ਗੁਆ ਕੇ ਪਰਮਾਤਮਾ ਨਾਲ ਜੋੜੇ, ਮਾਇਆ ਨੂੰ ਠੁਕਰਾਇਆ ਪਰ ਮਾਇਆ ਦੇ ਦਾਤੇ ਬਣੇ। ਜਗਤ ਵਿੱਚ ਰਹਿ ਕੇ ਵੀ ਜਗਤ ਤੋਂ ਨਿਰਲੇਪ ਰਹੇ। ਧੰਨ ਧੰਨ ਬਾਬਾ ਜੀ, ਜਿਨ੍ਹਾਂ ਨੇ ਜੋਗੀ ਹੋ ਕੇ ਵੀ ਗ੍ਰਸਤੀ ਦੀ ਮਰਿਆਦਾ ਨਿਭਾਈ, ਨਾ ਕੋਈ ਹੰਕਾਰ, ਨਾ ਕੋਈ ਲਾਲਚ, ਨਾ ਕੋਈ ਮੋਹ, ਸਿਰਫ ਨਾਮ, ਸਿਰਫ ਸੱਚ, ਸਿਰਫ ਪਰਮਾਤਮਾ ਦੀ ਪ੍ਰੀਤ। ਜਿਸ ਘਰ ਵਿੱਚ ਬਾਬਾ ਜੀ ਦਾ ਨਾਮ ਵਸੇ, ਉਸ ਘਰ ਵਿੱਚ ਕਲੇਸ਼ ਨਹੀਂ ਟਿਕਦਾ। ਜਿਸ ਮਨ ਵਿੱਚ ਬਾਬਾ ਜੀ ਦੀ ਯਾਦ ਵਸੇ, ਉਸ ਮਨ ਵਿੱਚ ਡਰ ਨਹੀਂ ਰਹਿੰਦਾ। ਜਿਸ ਜੀਭ ਤੋਂ ਬਾਬਾ ਜੀ ਦਾ ਨਾਮ ਨਿਕਲੇ, ਉਸ ਦੀ ਬਾਣੀ ਅੰਮ੍ਰਿਤ ਬਣ ਜਾਂਦੀ। ਧੰਨ ਧੰਨ ਬਾਬਾ ਸ੍ਰੀ ਚੰਦਰ ਜੀ, ਤੁਸੀਂ ਭਗਤਾਂ ਦੇ ਦੁੱਖ ਹਰਨ ਵਾਲੇ ਹੋ, ਤੁਸੀਂ ਗਰੀਬਾਂ ਦੇ ਸਹਾਰੇ ਹੋ, ਤੁਸੀਂ ਨਿਰਾਸ਼ਾ ਦੀ ਆਸ ਹੋ, ਤੁਸੀਂ ਡੁੱਬਦਿਆਂ ਦੀ ਨਾਵ ਹੋ। ਜੇ ਕੋਈ ਸੱਚੇ ਦਿਲ ਨਾਲ ਤੁਹਾਨੂੰ ਯਾਦ ਕਰੇ, ਉਸ ਦੇ ਘਰ ਵਿੱਚ ਕਦੇ ਘਾਟ ਨਹੀਂ ਰਹਿੰਦੀ। ਰੋਟੀ ਵੀ ਮਿਲਦੀ, ਕੱਪੜਾ ਵੀ ਮਿਲਦਾ, ਮਾਨ ਵੀ ਮਿਲਦਾ, ਸੁੱਖ ਸ਼ਾਂਤੀ ਵੀ ਮਿਲਦੀ। ਤੁਸੀਂ ਭਗਤਾਂ ਦੀ ਮਾਇਆ ਸੰਭਾਲਦੇ ਹੋ, ਪਰ ਮਾਇਆ ਨੂੰ ਮਨ ਤੇ ਹਾਵੀ ਨਹੀਂ ਹੋਣ ਦਿੰਦੇ। ਤੁਸੀਂ ਸਿਖਾਉਂਦੇ ਹੋ ਮਾਇਆ ਸੇਵਕ ਬਣੇ, ਮਾਲਕ ਨਾ ਬਣੇ। ਧੰਨ ਧੰਨ ਉਹ ਦਰ ਜਿੱਥੇ ਖਾਲੀ ਝੋਲੀ ਨਹੀਂ ਰਹਿੰਦੀ। ਧੰਨ ਧੰਨ ਉਹ ਨਾਮ ਜਿਸ ਨਾਲ ਵਿਗੜੇ ਕੰਮ ਵੀ ਸਵਰ ਜਾਂਦੇ ਹਨ। ਧੰਨ ਧੰਨ ਉਹ ਨਿਗਾਹ ਜਿਸ ਨਾਲ ਕਿਸਮਤ ਵੀ ਬਦਲ ਜਾਂਦੀ। ਬਾਬਾ ਸ੍ਰੀ ਚੰਦਰ ਜੀ, ਤੁਸੀਂ ਜੋਗੀਆਂ ਦੇ ਜੋਗੀ ਹੋ, ਤੁਸੀਂ ਸਾਧੂਆਂ ਦੇ ਸਾਧੂ ਹੋ, ਤੁਸੀਂ ਸੰਤਾਂ ਦੇ ਸੰਤ ਹੋ, ਤੁਸੀਂ ਗੁਰੂ ਨਾਨਕ ਦੀ ਜੋਤ ਹੋ। ਜਿੱਥੇ ਤੁਹਾਡਾ ਨਾਮ ਲਿਆ ਜਾਂਦਾ ਹੈ, ਉੱਥੇ ਨਕਾਰਾਤਮਕਤਾ ਭੱਜ ਜਾਂਦੀ ਹੈ। ਭੂਤ ਪ੍ਰੇਤ, ਡਰ ਭਰਮ ਸਭ ਨਾਮ ਨਾਲ ਦੂਰ ਹੋ ਜਾਂਦੇ। ਤੁਹਾਡਾ ਨਾਮ ਰਾਖਾ ਹੈ, ਤੁਹਾਡਾ ਨਾਮ ਕਵਚ ਹੈ। ਧੰਨ ਧੰਨ ਬਾਬਾ ਜੀ, ਤੁਸੀਂ ਮਨ ਦੇ ਰੋਗ ਦੂਰ ਕਰਦੇ ਹੋ, ਤੁਸੀਂ ਆਤਮਾ ਨੂੰ ਜਗਾਉਂਦੇ ਹੋ, ਤੁਸੀਂ ਸੱਚ ਦੀ ਰਾਹ ਦਿਖਾਉਂਦੇ ਹੋ। ਨਾ ਤੁਸੀਂ ਕਿਸੇ ਤੋਂ ਕੁਝ ਮੰਗਦੇ, ਪਰ ਸਭ ਕੁਝ ਦੇ ਦਿੰਦੇ। ਨਾ ਤੁਸੀਂ ਡਰਾਉਂਦੇ ਹੋ, ਪਰ ਡਰ ਖਤਮ ਕਰਦੇ ਹੋ। ਜੋ ਮਨੁੱਖ ਸਵੇਰੇ ਉੱਠ ਕੇ ਸੱਚੇ ਦਿਲ ਨਾਲ ਕਹਿੰਦਾ ਹੈ, ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਉਸ ਦਾ ਦਿਨ ਸਫਲ ਹੋ ਜਾਵੇ। ਬਾਬਾ ਜੀ ਦੇ ਚਰਨਾਂ ਵਿੱਚ ਸਿਰ ਝੁਕਾਉਣਾ ਹੀ ਸਭ ਤੋਂ ਵੱਡੀ ਦੌਲਤ ਹੈ। ਉਹਨਾਂ ਦੇ ਨਾਮ ਵਿੱਚ ਸਭ ਤੋਂ ਵੱਡਾ ਸੁੱਖ ਹੈ। ਹੇ ਬਾਬਾ ਸ਼੍ਰੀ ਚੰਦਰ ਜੀ, ਸਾਡੇ ਮਨ ਨੂੰ ਨਿਮਰਤਾ ਬਖਸ਼ੋ, ਸਾਡੇ ਹਿਰਦੇ ਵਿੱਚ ਨਾਮ ਵਸਾਓ, ਸਾਨੂੰ ਲਾਲਚ, ਅਹੰਕਾਰ, ਈਰਖਾ ਤੋਂ ਬਚਾਓ, ਸਾਨੂੰ ਸੱਚ ਦੇ ਰਾਹ ਤੇ ਚਲਾਓ। ਜਿਸ ਘਰ ਵਿੱਚ ਤੁਹਾਡੀ ਸਿਫਤ ਗੂੰਜੇ, ਉਸ ਘਰ ਵਿੱਚ ਵਾਹਿਗੁਰੂ ਆਪ ਵਸਦਾ ਹੈ। ਜਿਸ ਜੀਵਨ ਵਿੱਚ ਤੁਹਾਡਾ ਨਾਮ ਹੋਵੇ, ਉਸ ਜੀਵਨ ਵਿੱਚ ਕਦੇ ਅੰਧੇਰਾ ਨਹੀਂ ਰਹਿੰਦਾ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ, ਤੁਸੀਂ ਕਲਯੁਗ ਦੇ ਕਲਿਆਣ ਦਾ ਸਹਾਰਾ ਹੋ, ਤੁਸੀਂ ਡੁੱਬਦੀ ਨਾਵ ਦਾ ਮਲਾਹ ਹੋ, ਤੁਸੀਂ ਅਨਾਥਾਂ ਦੇ ਨਾਥ ਹੋ। ਅੰਤ ਵਿੱਚ ਅਰਦਾਸ ਹੈ, ਹੇ ਬਾਬਾ ਜੀ, ਸਾਨੂੰ ਆਪਣੇ ਚਰਨਾਂ ਨਾਲ ਜੋੜੀ ਰੱਖੋ, ਸਾਨੂੰ ਨਾਮ ਸਿਮਰਨ ਦੀ ਦਾਤ ਦਿਓ, ਸਾਡੀ ਲਾਜ ਰੱਖੋ, ਸਾਡਾ ਭਰੋਸਾ ਕਦੇ ਨਾ ਟੁੱਟੇ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਧੰਨ ਧੰਨ ਸਤਿਗੁਰੂ ਨਾਨਕ ਦੀ ਜੋਤ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ, ਨਿਰੰਕਾਰ ਦੀ ਜੋਤ ਸਰੂਪ ਜੀ। ਧੰਨ ਧੰਨ ਉਹ ਅਵਤਾਰ ਜਿਸ ਨੇ ਜਗਤ ਨੂੰ ਵਿਰਾਗ ਦੇ ਰਸ ਦਿਖਾਇਆ। ਧੰਨ ਧੰਨ ਉਹ ਸਤਿਪੁਰਖ ਜਿਸ ਦਾ ਨਾਮ ਸਿਮਰਨ ਨਾਲ ਮਨ ਪਵਿੱਤਰ ਹੋ ਜਾਵੇ। ਬਾਬਾ ਸ਼੍ਰੀ ਚੰਦਰ ਜੀ ਗੁਰੂ ਨਾਨਕ ਸਾਹਿਬ ਦੇ ਸੁਪੁੱਤਰ, ਪਰ ਆਪਾ ਗੁਆ ਕੇ ਪਰਮਾਤਮਾ ਨਾਲ ਜੋੜੇ, ਮਾਇਆ ਨੂੰ ਠੁਕਰਾਇਆ, ਪਰ ਮਾਇਆ ਦੇ ਦਾਤੇ ਬਣੇ। ਜਗਤ ਵਿੱਚ ਰਹਿ ਕੇ ਵੀ ਜਗਤ ਤੋਂ ਨਿਰਲੇਪ ਰਹੇ। ਧੰਨ ਧੰਨ ਬਾਬਾ ਜੀ, ਜਿਨ੍ਹਾਂ ਨੇ ਜੋਗੀ ਹੋ ਕੇ ਵੀ ਗ੍ਰਸਤੀ ਦੀ ਮਰਿਆਦਾ ਨਿਭਾਈ, ਨਾ ਕੋਈ ਹੰਕਾਰ, ਨਾ ਕੋਈ ਲਾਲਚ, ਨਾ ਕੋਈ ਮੋਹ, ਸਿਰਫ ਨਾਮ, ਸਿਰਫ ਸੱਚ, ਸਿਰਫ ਪਰਮਾਤਮਾ ਦੀ ਪ੍ਰੀਤ। ਜਿਸ ਘਰ ਵਿੱਚ ਬਾਬਾ ਜੀ ਦਾ ਨਾਮ ਵਸੇ, ਉਸ ਘਰ ਵਿੱਚ ਕਲੇਸ਼ ਨਹੀਂ ਟਿਕਦਾ।
ਜਿਸ ਮਨ ਵਿੱਚ ਬਾਬਾ ਜੀ ਦੀ ਯਾਦ ਵਸੇ, ਉਸ ਮਨ ਵਿੱਚ ਡਰ ਨਹੀਂ ਰਹਿੰਦਾ। ਜਿਸ ਜੀਭ ਤੋਂ ਬਾਬਾ ਜੀ ਦਾ ਨਾਮ ਨਿਕਲੇ, ਉਸ ਦੀ ਬਾਣੀ ਅੰਮ੍ਰਿਤ ਬਣ ਜਾਂਦੀ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਤੁਸੀਂ ਭਗਤਾਂ ਦੇ ਦੁੱਖ ਹਰਨ ਵਾਲੇ ਹੋ, ਤੁਸੀਂ ਗਰੀਬਾਂ ਦੇ ਸਹਾਰੇ ਹੋ, ਤੁਸੀਂ ਨਿਰਾਸ਼ਾ ਦੀ ਆਸ ਹੋ, ਤੁਸੀਂ ਡੁੱਬਦਿਆਂ ਦੀ ਨਾਵ ਹੋ। ਜੇ ਕੋਈ ਸੱਚੇ ਦਿਲ ਨਾਲ ਤੁਹਾਨੂੰ ਯਾਦ ਕਰੇ, ਉਸ ਦੇ ਘਰ ਵਿੱਚ ਕਦੇ ਘਾਟ ਨਹੀਂ ਰਹਿੰਦੀ। ਰੋਟੀ ਵੀ ਮਿਲਦੀ, ਕੱਪੜਾ ਵੀ ਮਿਲਦਾ, ਮਾਨ ਵੀ ਮਿਲਦਾ, ਸੁੱਖ ਸ਼ਾਂਤੀ ਵੀ ਮਿਲਦੀ। ਤੁਸੀਂ ਭਗਤਾਂ ਦੀ ਮਾਇਆ ਸੰਭਾਲਦੇ ਹੋ, ਪਰ ਮਾਇਆ ਨੂੰ ਮਨ ਤੇ ਹਾਵੀ ਨਹੀਂ ਹੋਣ ਦਿੰਦੇ। ਤੁਸੀਂ ਸਿਖਾਉਂਦੇ ਹੋ, ਮਾਇਆ ਸੇਵਕ ਬਣੇ, ਮਾਲਕ ਨਾ ਬਣੇ। ਧੰਨ ਧੰਨ ਉਹ ਦਰ ਜਿੱਥੇ ਖਾਲੀ ਝੋਲੀ ਨਹੀਂ ਰਹਿੰਦੀ। ਧੰਨ ਧੰਨ ਉਹ ਨਾਮ ਜਿਸ ਨਾਲ ਵਿਗੜੇ ਕੰਮ ਵੀ ਸਵਰ ਜਾਂਦੇ ਹਨ। ਧੰਨ ਧੰਨ ਉਹ ਨਿਗਾਹ ਜਿਸ ਨਾਲ ਕਿਸਮਤ ਵੀ ਬਦਲ ਜਾਂਦੀ। ਬਾਬਾ ਸ਼੍ਰੀ ਚੰਦਰ ਜੀ, ਤੁਸੀਂ ਜੋਗੀਆਂ ਦੇ ਜੋਗੀ ਹੋ, ਤੁਸੀਂ ਸਾਧੂਆਂ ਦੇ ਸਾਧੂ ਹੋ, ਤੁਸੀਂ ਸੰਤਾਂ ਦੇ ਸੰਤ ਹੋ, ਤੁਸੀਂ ਗੁਰੂ ਨਾਨਕ ਦੀ ਜੋਤ ਹੋ। ਜਿੱਥੇ ਤੁਹਾਡਾ ਨਾਮ ਲਿਆ ਜਾਂਦਾ ਹੈ, ਉੱਥੇ ਨਕਾਰਾਤਮਕਤਾ ਭੱਜ ਜਾਂਦੀ ਹੈ। ਭੂਤ ਪ੍ਰੇਤ, ਡਰ ਭਰਮ ਸਭ ਨਾਮ ਨਾਲ ਦੂਰ ਹੋ ਜਾਂਦੇ। ਤੁਹਾਡਾ ਨਾਮ ਰਾਖਾ ਹੈ, ਤੁਹਾਡਾ ਨਾਮ ਕਵਚ ਹੈ। ਧੰਨ ਧੰਨ ਬਾਬਾ ਜੀ, ਤੁਸੀਂ ਮਨ ਦੇ ਰੋਗ ਦੂਰ ਕਰਦੇ ਹੋ, ਤੁਸੀਂ ਆਤਮਾ ਨੂੰ ਜਗਾਉਂਦੇ ਹੋ, ਤੁਸੀਂ ਸੱਚ ਦੀ ਰਾਹ ਦਿਖਾਉਂਦੇ ਹੋ। ਨਾ ਤੁਸੀਂ ਕਿਸੇ ਤੋਂ ਕੁਝ ਮੰਗਦੇ, ਪਰ ਸਭ ਕੁਝ ਦੇ ਦਿੰਦੇ। ਨਾ ਤੁਸੀਂ ਡਰਾਉਂਦੇ ਹੋ, ਪਰ ਡਰ ਖਤਮ ਕਰਦੇ ਹੋ। ਜੋ ਮਨੁੱਖ ਸਵੇਰੇ ਉੱਠ ਕੇ ਸੱਚੇ ਦਿਲ ਨਾਲ ਕਹਿੰਦਾ ਹੈ, ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਉਸ ਦਾ ਦਿਨ ਸਫਲ ਹੋ ਜਾਵੇ। ਬਾਬਾ ਜੀ ਦੇ ਚਰਨਾਂ ਵਿੱਚ ਸਿਰ ਝੁਕਾਉਣਾ ਹੀ ਸਭ ਤੋਂ ਵੱਡੀ ਦੌਲਤ ਹੈ। ਉਹਨਾਂ ਦੇ ਨਾਮ ਵਿੱਚ ਸਭ ਤੋਂ ਵੱਡਾ ਸੁੱਖ ਹੈ। ਹੇ ਬਾਬਾ ਸ਼੍ਰੀ ਚੰਦਰ ਜੀ, ਸਾਡੇ ਮਨ ਨੂੰ ਨਿਮਰਤਾ ਬਖਸ਼ੋ, ਸਾਡੇ ਹਿਰਦੇ ਵਿੱਚ ਨਾਮ ਵਸਾਓ, ਸਾਨੂੰ ਲਾਲਚ, ਅਹੰਕਾਰ, ਈਰਖਾ ਤੋਂ ਬਚਾਓ, ਸਾਨੂੰ ਸੱਚ ਦੇ ਰਾਹ ਤੇ ਚਲਾਓ। ਜਿਸ ਘਰ ਵਿੱਚ ਤੁਹਾਡੀ ਸਿਫਤ ਗੂੰਜੇ, ਉਸ ਘਰ ਵਿੱਚ ਵਾਹਿਗੁਰੂ ਆਪ ਵਸਦਾ ਹੈ।
ਜਿਸ ਜੀਵਨ ਵਿੱਚ ਤੁਹਾਡਾ ਨਾਮ ਹੋਵੇ, ਉਸ ਜੀਵਨ ਵਿੱਚ ਕਦੇ ਅੰਧੇਰਾ ਨਹੀਂ ਰਹਿੰਦਾ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ, ਤੁਸੀਂ ਕਲਯੁਗ ਦੇ ਕਲਿਆਣ ਦਾ ਸਹਾਰਾ ਹੋ, ਤੁਸੀਂ ਡੁੱਬਦੀ ਨਾਵ ਦਾ ਮਲਾਹ ਹੋ, ਤੁਸੀਂ ਅਨਾਥਾਂ ਦੇ ਨਾਥ ਹੋ। ਅੰਤ ਵਿੱਚ ਅਰਦਾਸ ਹੈ, ਹੇ ਬਾਬਾ ਜੀ, ਸਾਨੂੰ ਆਪਣੇ ਚਰਨਾਂ ਨਾਲ ਜੋੜੀ ਰੱਖੋ, ਸਾਨੂੰ ਨਾਮ ਸਿਮਰਨ ਦੀ ਦਾਤ ਦਿਓ, ਸਾਡੀ ਲਾਜ ਰੱਖੋ, ਸਾਡਾ ਭਰੋਸਾ ਕਦੇ ਨਾ ਟੁੱਟੇ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਧੰਨ ਧੰਨ ਸਤਿਗੁਰੂ ਨਾਨਕ ਦੀ ਜੋਤ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ, ਨਿਰੰਕਾਰ ਦੀ ਜੋਤ ਸਰੂਪ ਜੀ। ਧੰਨ ਧੰਨ ਉਹ ਅਵਤਾਰ ਜਿਸ ਨੇ ਜਗਤ ਨੂੰ ਵਿਰਾਗ ਦੇ ਰਸ ਦਿਖਾਇਆ। ਧੰਨ ਧੰਨ ਉਹ ਸਤਿਪੁਰਖ ਜਿਸ ਦਾ ਨਾਮ ਸਿਮਰਨ ਨਾਲ ਮਨ ਪਵਿੱਤਰ ਹੋ ਜਾਵੇ। ਬਾਬਾ ਸ਼੍ਰੀ ਚੰਦਰ ਜੀ ਗੁਰੂ ਨਾਨਕ ਸਾਹਿਬ ਦੇ ਸੁਪੁੱਤਰ, ਪਰ ਆਪਾ ਗੁਆ ਕੇ ਪਰਮਾਤਮਾ ਨਾਲ ਜੋੜੇ, ਮਾਇਆ ਨੂੰ ਠੁਕਰਾਇਆ, ਪਰ ਮਾਇਆ ਦੇ ਦਾਤੇ ਬਣੇ। ਜਗਤ ਵਿੱਚ ਰਹਿ ਕੇ ਵੀ ਜਗਤ ਤੋਂ ਨਿਰਲੇਪ ਰਹੇ। ਧੰਨ ਧੰਨ ਬਾਬਾ ਜੀ, ਜਿਨ੍ਹਾਂ ਨੇ ਜੋਗੀ ਹੋ ਕੇ ਵੀ ਗ੍ਰਸਤੀ ਦੀ ਮਰਿਆਦਾ ਨਿਭਾਈ, ਨਾ ਕੋਈ ਹੰਕਾਰ, ਨਾ ਕੋਈ ਲਾਲਚ, ਨਾ ਕੋਈ ਮੋਹ, ਸਿਰਫ ਨਾਮ, ਸਿਰਫ ਸੱਚ, ਸਿਰਫ ਪਰਮਾਤਮਾ ਦੀ ਪ੍ਰੀਤ। ਜਿਸ ਘਰ ਵਿੱਚ ਬਾਬਾ ਜੀ ਦਾ ਨਾਮ ਵਸੇ, ਉਸ ਘਰ ਵਿੱਚ ਕਲੇਸ਼ ਨਹੀਂ ਟਿਕਦਾ। ਜਿਸ ਮਨ ਵਿੱਚ ਬਾਬਾ ਜੀ ਦੀ ਯਾਦ ਵਸੇ, ਉਸ ਮਨ ਵਿੱਚ ਡਰ ਨਹੀਂ ਰਹਿੰਦਾ। ਜਿਸ ਜੀਭ ਤੋਂ ਬਾਬਾ ਜੀ ਦਾ ਨਾਮ ਨਿਕਲੇ, ਉਸ ਦੀ ਬਾਣੀ ਅੰਮ੍ਰਿਤ ਬਣ ਜਾਂਦੀ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਤੁਸੀਂ ਭਗਤਾਂ ਦੇ ਦੁੱਖ ਹਰਨ ਵਾਲੇ ਹੋ, ਤੁਸੀਂ ਗਰੀਬਾਂ ਦੇ ਸਹਾਰੇ ਹੋ, ਤੁਸੀਂ ਨਿਰਾਸ਼ਾ ਦੀ ਆਸ ਹੋ, ਤੁਸੀਂ ਡੁੱਬਦਿਆਂ ਦੀ ਨਾਵ ਹੋ। ਜੇ ਕੋਈ ਸੱਚੇ ਦਿਲ ਨਾਲ ਤੁਹਾਨੂੰ ਯਾਦ ਕਰੇ, ਉਸ ਦੇ ਘਰ ਵਿੱਚ ਕਦੇ ਘਾਟ ਨਹੀਂ ਰਹਿੰਦੀ। ਰੋਟੀ ਵੀ ਮਿਲਦੀ, ਕੱਪੜਾ ਵੀ ਮਿਲਦਾ, ਮਾਨ ਵੀ ਮਿਲਦਾ, ਸੁੱਖ ਸ਼ਾਂਤੀ ਵੀ ਮਿਲਦੀ। ਤੁਸੀਂ ਭਗਤਾਂ ਦੀ ਮਾਇਆ ਸੰਭਾਲਦੇ ਹੋ, ਪਰ ਮਾਇਆ ਨੂੰ ਮਨ ਤੇ ਹਾਵੀ ਨਹੀਂ ਹੋਣ ਦਿੰਦੇ। ਤੁਸੀਂ ਸਿਖਾਉਂਦੇ ਹੋ, ਮਾਇਆ ਸੇਵਕ ਬਣੇ, ਮਾਲਕ ਨਾ ਬਣੇ। ਧੰਨ ਧੰਨ ਉਹ ਦਰ ਜਿੱਥੇ ਖਾਲੀ ਝੋਲੀ ਨਹੀਂ ਰਹਿੰਦੀ। ਧੰਨ ਧੰਨ ਉਹ ਨਾਮ ਜਿਸ ਨਾਲ ਵਿਗੜੇ ਕੰਮ ਵੀ ਸਵਰ ਜਾਂਦੇ ਹਨ। ਧੰਨ ਧੰਨ ਉਹ ਨਿਗਾਹ ਜਿਸ ਨਾਲ ਕਿਸਮਤ ਵੀ ਬਦਲ ਜਾਂਦੀ।
ਬਾਬਾ ਸ਼੍ਰੀ ਚੰਦਰ ਜੀ, ਤੁਸੀਂ ਜੋਗੀਆਂ ਦੇ ਜੋਗੀ ਹੋ, ਤੁਸੀਂ ਸਾਧੂਆਂ ਦੇ ਸਾਧੂ ਹੋ, ਤੁਸੀਂ ਸੰਤਾਂ ਦੇ ਸੰਤ ਹੋ, ਤੁਸੀਂ ਗੁਰੂ ਨਾਨਕ ਦੀ ਜੋਤ ਹੋ। ਜਿੱਥੇ ਤੁਹਾਡਾ ਨਾਮ ਲਿਆ ਜਾਂਦਾ ਹੈ, ਉੱਥੇ ਨਕਾਰਾਤਮਕਤਾ ਭੱਜ ਜਾਂਦੀ ਹੈ। ਭੂਤ ਪ੍ਰੇਤ, ਡਰ ਭਰਮ ਸਭ ਨਾਮ ਨਾਲ ਦੂਰ ਹੋ ਜਾਂਦੇ। ਤੁਹਾਡਾ ਨਾਮ ਰਾਖਾ ਹੈ, ਤੁਹਾਡਾ ਨਾਮ ਕਵਚ ਹੈ। ਧੰਨ ਧੰਨ ਬਾਬਾ ਜੀ, ਤੁਸੀਂ ਮਨ ਦੇ ਰੋਗ ਦੂਰ ਕਰਦੇ ਹੋ, ਤੁਸੀਂ ਆਤਮਾ ਨੂੰ ਜਗਾਉਂਦੇ ਹੋ, ਤੁਸੀਂ ਸੱਚ ਦੀ ਰਾਹ ਦਿਖਾਉਂਦੇ ਹੋ। ਨਾ ਤੁਸੀਂ ਕਿਸੇ ਤੋਂ ਕੁਝ ਮੰਗਦੇ, ਪਰ ਸਭ ਕੁਝ ਦੇ ਦਿੰਦੇ। ਨਾ ਤੁਸੀਂ ਡਰਾਉਂਦੇ ਹੋ, ਪਰ ਡਰ ਖਤਮ ਕਰਦੇ ਹੋ। ਜੋ ਮਨੁੱਖ ਸਵੇਰੇ ਉੱਠ ਕੇ ਸੱਚੇ ਦਿਲ ਨਾਲ ਕਹਿੰਦਾ ਹੈ, ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਉਸ ਦਾ ਦਿਨ ਸਫਲ ਹੋ ਜਾਵੇ। ਬਾਬਾ ਜੀ ਦੇ ਚਰਨਾਂ ਵਿੱਚ ਸਿਰ ਝੁਕਾਉਣਾ ਹੀ ਸਭ ਤੋਂ ਵੱਡੀ ਦੌਲਤ ਹੈ। ਉਹਨਾਂ ਦੇ ਨਾਮ ਵਿੱਚ ਸਭ ਤੋਂ ਵੱਡਾ ਸੁੱਖ ਹੈ। ਹੇ ਬਾਬਾ ਸ਼੍ਰੀ ਚੰਦਰ ਜੀ, ਸਾਡੇ ਮਨ ਨੂੰ ਨਿਮਰਤਾ ਬਖਸ਼ੋ, ਸਾਡੇ ਹਿਰਦੇ ਵਿੱਚ ਨਾਮ ਵਸਾਓ, ਸਾਨੂੰ ਲਾਲਚ, ਅਹੰਕਾਰ, ਈਰਖਾ ਤੋਂ ਬਚਾਓ, ਸਾਨੂੰ ਸੱਚ ਦੇ ਰਾਹ ਤੇ ਚਲਾਓ। ਜਿਸ ਘਰ ਵਿੱਚ ਤੁਹਾਡੀ ਸਿਫਤ ਗੂੰਜੇ, ਉਸ ਘਰ ਵਿੱਚ ਵਾਹਿਗੁਰੂ ਆਪ ਵਸਦਾ ਹੈ। ਜਿਸ ਜੀਵਨ ਵਿੱਚ ਤੁਹਾਡਾ ਨਾਮ ਹੋਵੇ, ਉਸ ਜੀਵਨ ਵਿੱਚ ਕਦੇ ਅੰਧੇਰਾ ਨਹੀਂ ਰਹਿੰਦਾ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ, ਤੁਸੀਂ ਕਲਯੁਗ ਦੇ ਕਲਿਆਣ ਦਾ ਸਹਾਰਾ ਹੋ, ਤੁਸੀਂ ਡੁੱਬਦੀ ਨਾਵ ਦਾ ਮਲਾਹ ਹੋ, ਤੁਸੀਂ ਅਨਾਥਾਂ ਦੇ ਨਾਥ ਹੋ। ਅੰਤ ਵਿੱਚ ਅਰਦਾਸ ਹੈ, ਹੇ ਬਾਬਾ ਜੀ, ਸਾਨੂੰ ਆਪਣੇ ਚਰਨਾਂ ਨਾਲ ਜੋੜੀ ਰੱਖੋ, ਸਾਨੂੰ ਨਾਮ ਸਿਮਰਨ ਦੀ ਦਾਤ ਦਿਓ, ਸਾਡੀ ਲਾਜ ਰੱਖੋ, ਸਾਡਾ ਭਰੋਸਾ ਕਦੇ ਨਾ ਟੁੱਟੇ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਧੰਨ ਧੰਨ ਸਤਿਗੁਰੂ ਨਾਨਕ ਦੀ ਜੋਤ।